ਹਰ ਸਿੰਘ ਸਿੰਘ ਜੀ ਸਾਰੇ ਪਿੰਡ ਵਾਸੀਆਂ 'ਤੇ ਇਲਜ਼ਾਮ ਲਾਇਆ ਜਾ ਰਿਹਾ ਵੀ ਤੁਹਾਡੇ ਵੱਲ ਕੋਈ ਨਾਜਾਇਜ਼ ਕਬਜ਼ੇ ਕੀਤੇ ਗਏ ਜ਼ਮੀਨ ਤੇ ਇਹ ਸਕੂਲ ਦੇ ਨਾਂ ਲੱਗਦੀ। ਦੇਖੋ ਆ ਪਿੰਡ ਵਾਸੀਆਂ ਵੱਲੋਂ ਕੋਈ ਇਲਜ਼ਾਮ ਨਹੀਂਗਾ। ਨਾ ਹੀ ਕੋਈ ਇਸ ਤੇ ਨਾਜਾਇਜ਼ ਕਬਜ਼ਾ ਵਾ। ਇੱਕ ਬੰਦਾ ਸਰਪੰਚੀ ਹਰ ਚੁੱਕਾ ਵਾ। ਉਹਦੇ ਕਾਰਨ ਉਹ ਆਪਣੀ ਛੇੜ ਕੱਢਣ ਲਈ ਝੂਠੇ ਸੱਚੇ ਇਲਜ਼ਾਮ ਲਾ ਰਿਹਾ ਵਾ। ਔਰ ਕੋਈ ਇਹੋ ਜੀ ਗੱਲ ਉਹਦਾ ਪਿੰਡ ਦੀ ਜਿਹੜੀ ਸਰਪੰਚਾ ਬਲਜਿੰਦਰ ਕੌਰ ਉਹਨਾਂ ਤੇ ਇਲਜ਼ਾਮ ਲਾਇਆ ਗਿਆ ਤੁਸੀਂ ਉਹਨਾਂ ਤੇ ਕੀ ਲੱਗਦਾ ਮੈਂ ਉਹਨਾਂ ਦਾ ਭਤੀਜਾ ਜੀ ਕੋਈ ਨਾ ਕੋਈ ਨਜਾਇਜ਼ ਕਬਜ਼ਾ ਨਹੀਂ ਕੀਤਾ ਕੁਝ ਨਹੀਂ ਹੈਗਾ ਜੇ ਕਿਸੇ ਭੈਣ ਭਰਾ ਨੇ ਕੋਈ ਕੀਤਾ ਵੀ ਆ ਜੇ ਕਿਸੇ ਦਾ ਕੋਈ ਲੱਗੀ ਆ ਤੂੜੀ ਆ ਚਾਹੇ ਉਹ ਜੇ ਵੀ ਸਿੱਖਿਆ ਬੋਰਡ ਦੀ ਹੈ ਜਗਾ ਵਾ ਪੰਜਾਬ ਕਾ ਸਿੱਖਿਆ ਬੋਰਡ ਦਾ ਕੋਈ ਪ੍ਰੋਜੈਕਟ ਆਉਂਦਾ ਤੈਨੂੰ ਤੁਰੰਤ ਖਾਲੀ ਕਰਾ ਦਿੱਤਾ ਜਾਊਗਾ ਬਲਜਿੰਦਰ ਕੌਰ ਸਰਪੰਚ ਸਾਡੀ ਪੰਚਾਇਤ ਸਾਰੀ ਅਸੀਂ ਉਸੇ ਵੇਲੇ ਐਕਸ਼ਨ ਕਰਾ ਕੇ ਕੋਈ ਪ੍ਰੋਜੈਕਟ ਆਉਣ ਤੇ ਉਸੇ ਵੇਲੇ ਹੀ ਜਗਾ ਖਾਲੀ ਕਰਾਵਾਂਗੇ ਜੋ ਵੀ ਇੱਥੇ ਖਰਚਾ ਲੱਗਦਾ ਸੀ ਉਹ ਵੀ ਲਾਉਣ ਨੂੰ ਨਾਲ ਤਿਆਰ ਹਾਂ ਜੀ ਸਰਪੰਚ ਸਾਹਿਬ ਪਿੰਡ ਵਾਸੀਆਂ ਨੂੰ ਤੁਹਾਡੇ ਤੇ ਇਲਜ਼ਾਮ ਲਾਈ ਆ ਰਹੇ ਆ ਕਿ ਕੋਲ ਸਿੱਖਿਆ ਕਾਸਟ ਮੋਰਦੀ ਜ਼ਮੀਨ ਤੁਹਾਡੇ ਵੱਲੋਂ ਕਿਸੇ ਨੂੰ ਵੰਡ ਦਿੱਤੀ ਇਹ ਕੀ ਮਾਮਲਾ ਪੂਰਾ ਮੈਨੂੰ ਦੱਸੋ ਵੀ ਮੈਂ ਕਹਾਂ ਦੇਣ ਵਾਲਾ ਜ਼ਮੀਨ ਦੇ ਸਕਦਾ ਮੈਂ ਤੁਸੀਂ ਨਹੀਂ ਦੱਸੋ ਸਿੱਖਿਆ ਵਿਭਾਗ ਦੀ ਹੈ ਪੰਚਾਇਤੀ ਮੈਂ ਕੌਣ ਦੇਣ ਉਹ ਹਾਂ ਜੀ ਮੈਂ ਪਿੰਡ ਮੇਰਾ ਥਾਂ ਯਾਰਾਂ ਕੋਲ ਕੁਛ ਮੰਨ ਲੇ ਪਿੰਡ ਨੂੰ ਜਾ ਕੇ ਪੁੱਛ ਲੋ ਇਲਜ਼ਾਮ ਤਾਂ ਸਿਰਫ ਜਿਹੜੇ ਹਾਰੇ ਆ ਵੋਟਾਂ ਪਈਆਂ ਨਹੀਂ ਆ ਵੋਟਾਂ ਤੋਂ ਹਰ ਗਏ ਨੇ ਤੋ ਐਵੇਂ ਕੋਈ ਨਾ ਕੋਈ ਨਵਾਂ ਕਾਰ ਮਿੰਨ ਉਹ ਕਿਸਰ ਪਰਿਮਰਨ ਰੋ ਟੁਰਨਾ ਮੈਂ ਤਾਂ ਨਵਾਂ ਜਾਮ ਲੰਦਿਆ ਉਹਨਾਂ ਦਾ ਸਾਰੇ ਇੱਕ ਰਿਟਰਨ ਦੇ ਵਿੱਚ ਇੱਕ ਐਫੇ ਰਿਵਡਾ ਤੇ ਉਹਦੇ ਉਹਦੇ ਚ ਤੁਹਾਡੇ ਕੋਲ ਪਰ ਮੈਂ ਲਿਖਿਆ ਕਿ ਦਿੱਤੇ ਮੈਂ ਪੈਸੇ ਲਏ 5 ਲੱਖ ਮੈਂ ਕਰੋੜ ਰੁਪਏ ਦੀ ਮੇਰੀ ਜਗ੍ਹਾ ਮੈਂ 5 ਲੱਖ ਮੈਂ ਤੁਹਾਨੂੰ ਸਵੇਰੇ ਦੇ ਦੇਣਾ ਮੈਂ ਤੇ ਸਿਖਿਆ ਵਿਭਾਗ ਵਾਲਿਆਂ ਨੂੰ ਕਿਹਾ ਕਿ ਤੁਸੀਂ ਪ੍ਰੋਜੈਕਟ ਲਿਆਓ ਮੈਂ ਸਵੇਰੇ ਇਹਨਾਂ ਨੂੰ 5 ਲੱਖ ਰੁਪਏ ਦੇ ਦਿਆਂਗਾ ਬਿਆ ਤੇ ਮੈਂ ਤੇ ਦਿੱਤਾ ਹੀ ਨਹੀਂਗਾ ਗੁਰਚਰਨ ਸਿੰਘ ਸਰਪੰਚ ਹੀ ਮੱਲੀ ਉਹਨੇ ਥਾਂ ਦਿੱਤਾ ਜੀ ਮੈਂ ਤੇ ਦਿੱਤਾ ਹੀ ਨਹੀਂ ਕਿ ਮੈਂ ਕੌਣ ਦੇਣ ਵਾਲਾ ਠੀਕ ਹੈ ਮਾਰਾਂ ਹੀ ਦੇ ਨਹੀਂ ਸਕਦੇ ਬੌਣ ਵਾਸਤੇ ਆਪਣੇ ਆਪ ਨਹੀਂ ਲਿਖ ਕੇ ਦਿੱਤੀ ਪਹਿਲੀ ਉਹਨਾਂ ਨੂੰ ਲੌਣ ਲਈ ਸਿੱਖਿਆ ਕੋ ਅਗਲੇ ਆਈ ਅਫਸਰਮਾਨ ਕਾ ਜਗਤ ਲੈ ਹੋਈ ਸੇਰੇਵਾ ਦੇਨੇ ਭਈ ਇਹ ਪੈਸੇ ਨਾ ਉਹ ਦੇ ਕੇ ਉਹਨਾਂ ਨੂੰ ਜੋ ਖਰਚਾ ਉਹਨਾਂ ਸੇਰੇ ਦੇ ਕੇ ਦੇ ਤਾਂ ਆਪਾਂ ਪੈਲੀ ਨਹੀਂ ਦਿੱਤੀ ਪੈਲੀ ਦਿੱਤੀ ਪਰ ਸਰਪੰਚ ਨੇ 15 ਸਾਲ ਪਹਿਲਾਂ ਤੀਜੀ ਸਰਪੰਚੀ ਆਜ ਕਹਿੰਦਾ ਭਾਬਾ ਜਿਹੜੇ ਉਹਨਾਂ ਦੋਸਤ ਲਈ ਜਾ ਰਹੇ ਫਿਰ ਬੇਬਨੇ ਆ ਦੇ ਉਹ ਤੁਹਾਨੂੰ ਪਤਾ ਮੇਰੇ ਪਿੰਡ ਜੀ ਜਾ ਕੇ ਪੁੱਛ ਕੇ ਵੇਖ ਲੋ ਜੀ ਇੱਕ ਬਨੇ ਰਾਜਾ ਇੱਕ ਬਨੇ ਲੰਗੀ ਸਰਪੰਚੀ ਦੁਹਾਰ ਕੇ 6 ਮੰਦੇ ਕਹਿੰਦਾ ਕੀ ਜੀ ਨਹੀਂ ਬਲਾਂ ਨੂੰ ਗੱਲ ਲਾ ਕੇ ਬੈਠੇ ਬੈਠੇ ਕੰਮ ਕਰਨ ਨਹੀਂ ਦੇ ਉਹਦੇ ਕੋਈ ਮਤਾ ਤੱਕ ਪਾਉ ਨਹੀਂ ਦੇਦੇ ਕੀ ਇੱਕ ਮਮੂਲੀ ਜੇ ਕੰਮ ਹੀ ਆ ਨਾ ਮਤਾ ਪਵਾ ਕੇ ਪਿੰਡ ਦੇ ਵਿੱਚ ਵੀ ਕੰਮ ਸ਼ੁਰੂ ਕਰਾਈਏ ਮੈਂ ਇੱਥੋਂ ਤੱਕ ਕਿਹਾ ਇਹਨਾਂ ਨੂੰ ਵੀ ਤੁਸੀਂ ਭਾਈ ਅੱਗੇ ਲੱਗ ਜਾਓ ਹਰੇ ਤੋਂ ਵੀ ਕਾ ਤੂੰ ਵੀ ਲਾਲ ਆ ਜਾ ਮੇਬਰਾਂ ਦੇ ਤੇ ਮੈਂ ਤੁਹਾਡੇ ਮਗਰ ਫੈਨ ਕਰਾਈ ਜਾਓ ਮੇਰੇ ਕੋਲ ਕੰਮ ਕਰੀਗੇ ਇੱਥੇ ਕੀ ਮੜਾ ਕਰਤਾ ਜੀ ਉਹ ਆਂਦੇ ਵੀ ਐਂ ਤਾਂ ਸਸਪੈਂਡ ਕਰਕੇ ਛੱਡਨਾ ਮੈਂ ਜਿੰਨੇ ਮੈਨੂੰ ਬਣਾਇਆ ਲੰਗਰਾਮ ਦਾ ਨੇ ਉਹ ਸਸਪੈਂਡ ਨਹੀਂ ਉਹ ਮਰ ਜਾਓਗੇ ਸਤਮਾਨ ਨਹੀਂ ਨਾ ਮੈਂ ਉਹ ਕੋਈ ਗੱਲ ਤੇ ਲਾਓ ਮੇਰੇ ਤੇ ਇਲਜ਼ਾਮ ਤੇ ਲਾਓ ਪਿੰਡ ਵਾਲੇ ਲਾਉਣ ਮੇਰੇ ਤੇ ਮੈਂ ਕਹਿੰਦਾ ਚਾਚਾ ਆਪ ਦੀ ਜਲ ਜਵਾਬ ਨਾ ਦੇ ਜੀ ਕਹਿੰਦਾ ਸਰਪੰਚੀ ਤੇ ਰਣਜੀਤ ਸ਼ਰੂਨ ਲੈ ਕੇ ਜਿਹੜੀ ਤੁਹਾਡੇ ਜੋ ਕੁਝ ਹੋ ਰਿਹਾ ਜੀ ਪਿੰਡ ਮੇਰੇ ਕੋਲ ਪੁੱਛ ਲੋ ਜਾ ਕੇ ਪਿੰਡ ਵਾਲੇ ਕਿਸੇ ਨੂੰ ਕੋਈ ਮੈਨੂੰ ਦੱਸ ਦੇਗਾ ਮੈਂ ਜੋ ਕਹੋਗੇ ਸੱਜਾ ਕੋ ਉੱਤਨੀ ਤੇ ਆ ਜੀ ਅੱਜ ਸਕੇ ਆ ਪਾ ਗਰੀ ਵੀ ਭਾਈ ਉਹਨਾਂ ਨੂੰ ਕਹਿੰਦਾ 30 ਸਾਲ ਸਾਡੀ ਜਗ੍ਹਾ ਬਣ ਕੇ ਬੈਠੇ ਹਜੇ ਨਾ ਇਹਨੂੰ ਕਿਤੇ ਠੇਕੇ ਦੇ ਸਕਦੇ ਆ ਨਾ ਕਿਸੇ ਨੂੰ ਕੋਸਤਾ ਦੇ ਸਕਦੇ ਆ ਉਹ ਅੱਜ ਦੀ ਵਾਉਂਦੇ ਉਹ ਅੱਜ ਦੀ ਪੁਰਾਣੀ ਰਹਉਂਦੇ ਕਹੀ ਤੇ ਗਿਆ ਨਾਲ ਵੀ ਲਿਆਉ ਤੀ ਪ੍ਰੋਜੈਕਟ ਲਿਆ ਸਵੇਰੇ ਖਾਲੀ ਕਰਾ ਦਿੰਦੇ ਤਬਾਦਲਾ ਹੋਇਆ ਇਹ ਹਜੇ ਤਬਾਦਲਾ ਹੋਇਆ ਨਹੀਂ ਤਬਾ ਅਹੀਂ ਬਦਲ ਗਈ ਸਰਕਾਰ ਇਤਬਾਦਲ ਹੋਇਆ ਨਹੀਂ ਨਾਲੇ ਮੈਂ ਦੇਣਾ ਜੀ ਮੇਰੀ ਕਰੋੜ ਰੁਪਏ ਦੀ ਜਗ੍ਹਾ ਮੈਂ ਦੇਣਾ ਦੋ ਕਲਾ ਪੀਸੀ ਮੈਂ ਅੱਜ ਪਾਣੀ ਬੰਦ ਕਰ ਰ ਪਰਿੰਡ ਬਾਰੀ ਬੰਦ ਹੋ ਜਾਂਦਾ ਇਹ 6 ਮੈਂਬਰ ਲੈ ਕੇ ਦੇ ਦੇ ਸਵੇਰੇ ਕੰਕੂ ਬੁੜਾ ਦੇਣਾ 6 ਮੈਂਬਰ ਲੈ ਕੇ ਦੇ ਦੇ ਪਾਣੀ ਬੰਦ ਕਰ ਦੇ ਉਹ ਪਈ ਸਿੱਖਿਆ ਭਾਗ ਦੇ ਇਥੇ ਕੀ ਹੁੰਦਾ ਜੀ ਪਈ ਆ ਵੇਖੋ 14 15 ਕਿਲੇ ਵੇਖ ਲ ਮਾਰੋ ਕੈਮਰਾ ਇਦਨ ਇਹ ਕੰਮ ਪ੍ਰਜਗਤ ਲੈਉਣ ਕੋਈ ਆਪਾਂ ਉਸੇ ਵਾਲੇ ਛੱਡਾਂਗੇ ਜੀ ਆਪ ਛੜਾ ਕੇ ਦਾਂਗੇ ਅਸੀਂ ਸਰਪੰਚੀਆਂ ਦੀ ਅਹੀਂ ਭਾਗ ਦਾਂਗੇ ਆਵਾਵਾਂਗੇ ਤੁਸੀਂ ਦਾ ਦੋ ਕੋਈ ਸਾਡੀ ਗਲਤੀ ਚ ਤਾਂ ਦਾ ਦੋ ਸਿਰਫ ਤੇ ਸਿਰਫ ਸਰਪੰਚੀ ਕਿੱਲਾ ਤੋਂ ਚ ਵਡਾ ਜਿਹੜਾ ਨਿਕਲ ਗਿਆ ਰੱਬ ਨੇ ਕਰਤਾ ਗੁਦਾ ਆਂਦਾ ਨੇ ਫੋਟ ਮੈਨੂੰ ਜਿੰਦਾ ਕਰਕੇ ਦਾਨ ਆਂਦੇ ਹੱਥ ਜੋੜਦਾ ਬੁਲਾਉਣਾ ਤੇ ਬੋਲਦੀ ਉਹ ਨਹੀਂ ਹੱਥ ਜੋੜਦਾ ਨਾ ਗਰੀ ਮੈਂ ਬੁਲਾਉਣਾ ਜਿਹੜੇ ਕੰਮ ਆਪ ਕੀਤੇ ਆ ਗੁੰਡਾਗਰਦੀ ਵੀ ਕੀਤੀ ਸਭ ਕੁਝ ਨਾ ਕੀਤਾ ਵੀ ਇਲੈਕਸ਼ਨ ਚ ਤੂੰ ਇਲਜ਼ਾਮ ਮੇਰੇ ਤੇ ਲਾਉਂਦੇ ਜੇ ਮੇਰੇ ਪਿੰਡ ਦੇ ਵਿੱਚ ਨਾ ਗੁੰਡਾਗਰਦੀ ਕਰਨ ਵਾਲਾ ਮੈਂ ਕਬਜ਼ੇ ਕਰਨ ਵਾਲਾ ਮੇਰੀ ਤੇ ਮੇਰੀ ਲੋਕਾਂ ਨੇ ਆਪਣੀ ਜਾਂਦੇ ਕਬਜ਼ੇ ਕੀਤੇ ਆ ਤੇ ਉਥੇ 1.5 ਲੱਖ ਨੂੰ 2 ਲੱਖ ਨੂੰ ਮਰਲਾ ਬੜੀ ਜਗਾ ਜਿਹਦੇ ਪਿੰਡ ਚ ਪਾਣੀ ਪੈਂਦਾ ਛੱਪੜ ਮੋਲੇ ਲਈ ਇਹਨਾਂ ਕੋ ਲਈ ਦੇ ਉਹਨਾਂ ਕੋ ਕਿਹਾ ਜਾ ਕੋਈ ਫਰੰਟ ਢੱਡ ਕੋਲੇ ਵੇਚਿਆ ਵੀ ਆ ਰਿਹਾ ਲੱਖ ਰੁਪਏ ਕੋਈ ਨਹੀਂ ਵੇਚਿਆ ਜੇ ਦੋ ਮਰਲੇ ਵੇਚੇ ਮੈਂ ਵੇਚਣਾ ਨਹੀਂ ਕਿ ਵਿਆਜ ਕਿੱਥੋਂ ਭਾਵਾਂ ਭਰਾ ਦੀ ਮੈਂ ਕਰੋੜ ਰੁਪਏ ਜਾਂ ਬੈਂਕ ਜਨ ਲਿਮਿਟਾਂ ਬਣਾ ਕੇ ਲਿਆ ਆ ਇੱਕ ਲੱਖ ਤੋਂ ਪਲੱਸ ਮਹੀਨੇ ਦਾ ਮੇਰਾ ਨੁਕਸਾਨ ਹੋਉਂਦਿਆ ਪਾਣੀ ਪੈਣ ਚ ਨਹੀਂ ਤੇ ਇਹ ਨੂੰ ਪੁੱਛੋ ਵੀ ਹੋਉਂਦਿਆ ਕਿ ਨਹੀਂ ਲੱਖ ਤੋਂ ਪਲੱਸ ਤੇ 15 ਸਾਲ ਦਾ ਹਿਸਾਬ ਕਰਕੇ ਵੇਖ ਲਓ ਰੱਬ ਨੇ ਐਵੇਂ ਸਰਪੰਚੀ ਨਹੀਂ ਦਿੱਤੀ ਬੜੇ ਕੁਝ ਰੱਬ ਨੇ ਕਰਾਇਆ ਮੈਨੂੰ ਕੋ ਦੇ ਦਿੱਤੀ ਤੇ ਇਹ ਕੰਮ ਕਰਨ ਗਾਂ ਘਰ ਲੈਣੀ ਸਰਪੰਚੀ ਤੇ ਕੰਮ ਕਰਨ ਇਲਜ਼ਾਮ ਲਾ ਕੱਖ ਨਹੀਂ ਆਉਣਾ ਨਾਵ ਯਾਦ ਨਾ ਹਵਨਾ ਤੁਸੀਂ ਸਪੰਚ ਬਣ ਕੇ ਬਹਿ ਗਏ ਸੀ ਰੱਬ ਨੇ ਆਜਾ ਕਰਦਾ ਕਿਲਾ ਤੁਹਾਡਾ ਹੁਣ ਤੁਸੀਂ ਮੇਰਾ ਮੇਰਾ ਇਕਲਾ ਦੀਆਂ ਨਹੀਂ ਕੱਢੋਗੇ ਤੇ ਨਿਕਲੂਗਾ ਕਾਮ ਤੇ ਮੇਰਾ ਵਾਦੇ ਆ ਕੰਮ ਤੇ ਮੇਰਾ ਸਭ ਕੁਝ ਵਿਕ ਜੇ ਕੰਮ ਕਰਾਂਗੇ ਉਹ ਬਲੇ ਨੂੰ ਤੇ 5 ਸਾਲ ਦੀ ਗੱਲ ਹੀ ਨਹੀਂ 5 ਮਹੀਨੇ ਵੀ ਮਿਲਗੇ ਨਾ ਤੇ 5 ਮਹੀਨੇ ਜੋ ਕਰ ਦਿਆਂਗੇ ਜਿਹੜਾ ਸੋਚਿਆ ਸਭ ਕੁਝ ਹੋਊਗਾ ਇਲੈਕਟ੍ਰਿਕ ਹੋਣੀ ਪਾਣੀ ਵੀ ਜਾਊਗਾ ਜੋ ਜੋ ਕਿਹਾ ਹੋਊਗਾ ਹੋਊ ਕਬਰਸਥਾਨ ਵੀ ਬਣੂਗਾ ਇਹ ਵਾਦਾ ਨਹੀਂ ਆਉਂਦੇ ਮੈਂ ਬਗਲ ਨਾਲ ਲਾਏ ਨਹੀਂ ਆਉਂਦੇ ਮੈਂ ਕੋਈ ਗੱਲ ਹਾਂ ਕਰਲੇ ਮਾਰਨੇ ਚਾਰ ਮਹੀਨੇ ਹੋ ਗਏ ਪੱਕੇ ਇਸਾਂ ਦੀ ਪਏ ਆ ਕੇਸ ਗਰੀਜ ਨੂੰ ਨਵੇਂ ਤੋਂ ਨਾ ਆ ਹੁਣ ਪਰਾ ਆ ਨਾਮਾ ਚੱਕ ਕੇ ਲਈ ਆਦਾ ਜੀ ਕਿ ਰੋੜ ਪੀ ਰੀ ਜਗਾ ਦਿੱਤੀ 5 ਲੱਖ ਦੇ ਹੈਗੇ ਨਾ ਹੁਣੇ ਦੇ ਦੇਣਾ ਜੀ ਮੈਂ ਕੋਣ ਵੀ ਕਿਸੇ ਨੂੰ ਦੇਣ ਵਾਲਾ ਗੁਰਚਰਨ ਸਿੰਘ 2125 ਗੁਰਚਰਨ ਸਿੰਘ ਮਲਦੀ ਨੂੰ ਜਾ ਕੇ ਪੁੱਛ ਲੋ ਉਹਨੇ ਦੇ ਦਿੱਤੀ ਮੈਂ ਵੀ ਪਿਓ ਆਪਣਾ ਵਾਧੂ ਚਾਰਟ ਨੂੰ ਮਿਲੇਦਾ ਤੁਹਾਡੇ ਰੋਗ ਬਣਾਉਣ 100 ਤੇ ਇਹ ਸ਼ਿਕਾਇਤ ਆਈ ਸੀ ਡੀ ਸੀ ਸਾਹਿਬ ਨੂੰ ਮਾਰਕ ਹੋ ਕੇ ਤੇ ਸਿੱਖਿਆ ਵਿਭਾਗ ਦੀ ਸਿੱਖਿਆ ਵਿਭਾਗ ਪੰਜਾਬ ਪੰਜਾਬ ਸਿੱਖਿਆ ਵਿਭਾਗ ਕਾਸ ਬੋਰਡ ਦੀ ਥਾਂ ਆ ਨਜਾਇਜ਼ ਕਬਜ਼ੇ ਕਰਨ ਬਾਰੇ ਇਹ ਬਸਨ ਸਿੰਘ ਹੋਣਾ ਤੇ ਕੁਦੀਪ ਸਿੰਘ ਹੋਣਾ ਵੱਲੋਂ ਆਈ ਰਹੀ ਸੀ ਸ਼ਿਕਾਇਤ ਇਹ ਦੋਵੇਂ ਸਾਨੂੰ ਮਾਰਕ ਹੋਈ ਹੈ ਜੀਮ ਸਾਹਿਬ ਨੂੰ ਡਰਬ ਬਨਾਣਕ ਉਹਨਾਂ ਨੇ ਅੱਗੇ ਸਿੱਖਿਆ ਵਿਭਾਗ ਕਮੇਟੀ ਨੂੰ ਭੇਜੀ ਆਪਣਾ ਸਾਡੇ ਮਾਨਯੋਗ ਆਪਣਾ ਜਿਲ੍ਹਾ ਸਿੱਖਿਆ ਅਫਸਰ ਨਿਕਾਲੀ ਹੋ ਲੋ ਤੁਹਾਨੂੰ ਮਾਰਕ ਹੋਈ 22 ਤਰੀਕ ਨੂੰ ਤੇ ਇਸ ਲਈ ਅਸੀਂ ਅੱਜ ਆਏ ਆ ਇਸ ਲਈ ਕਪਟਿਸ਼ ਕਰਨ ਵਾਸਤੇ ਇਹ ਹੈਗਾ ਮਾਲ ਵਿਭਾਗ ਦਾ ਕੰਮ ਵੀ ਸਰ ਕਿੰਨਾ ਕੁ ਬਾਜੀ ਪੂਰਾ ਜੀ ਹਾਂਜੀ ਕਿੰਨਾ ਰਕਬਾ ਪੂਰਾ ਏ 7 ਕਨਾਲ ਇਹ 7 ਕਨਾਲ ਦਾ 107 ਕਨਾਲ ਦਾ 10 ਮਰਲੇ 107 ਕਨਾਲ 10 ਮਰਲੇ ਹਾਂ ਮਰੱਬਾ ਤੇ ਖਸਰਾ ਨੰਬਰ ਹੈਗਾ 232 ਬੜਾ 4 ਇਹ ਜੋ ਐਪਲੀਕੇਸ਼ਨ ਲਿਖੇ ਦਾ ਇਹ ਮਾਲ ਵਿਭਾਗ ਨੂੰ ਦੇਖਣਾ ਜੀ ਕਾਰਵਾਈ ਕਰਨਗੇ ਜੋ ਵੀ ਹੋਏਗੀ ਸਰ ਤੁਸੀਂ ਮੌਕਾ ਦੇਖਿਆ ਮੌਕੇ ਦਾ ਇਸ ਵੇਲੇ ਜਿਹੜੇ ਮਤਲਬ ਫਸਲ ਪੀਜੀ ਜੇਗਾ ਤੁਹਾਡੀ ਕੋਈ ਦੂਜਾ ਬੰਦਾ ਕਿਵੇਂ ਜਿਹੜਾ ਮਤਲਬ ਇਹ ਤੁਹਾਨੂੰ ਦੱਸਣਗੇ ਜਗ੍ਹਾ ਕਿਦੀ ਹੈ ਇਹ ਤਾਂ ਮਾਲ ਵਿਭਾਗ ਦੱਸਣਗੇ ਸਾਨੂੰ ਨਹੀਂ ਪਤਾ ਕਿ ਸਾਡੀ ਕਿਹੜਾਗਾ ਕਿਦੀ ਹੈ ਹਾਂਜੀ ਉਹ ਡਿਸਆਬ ਇਹਦੇ ਚੇਅਰਮੈਨ ਡਿਸਆਬ ਹੁੰਦੇ ਆ ਸਰ ਜਿਹੜੀ ਜਮਾ ਬੰਦੇ ਉਹਦੇ ਵਿੱਚ ਤੁਹਾਡੇ ਉਹ ਭਾਗ ਦਾ ਜਿਹੜਾ ਨਾਮ ਬੋਲ ਰਹੇ ਬਟੜੇ ਉਹ ਭਾਗ ਦਾ ਨਾ ਜਿਹੜੀ ਜਮੀਨ ਹੈ ਹਾਂ ਪੰਜਾਬ ਸਿੱਖਿਆ ਵਿਭਾਗ ਬੋਰਡ ਹਾਂ ਬੋਰਡ ਵੱਲੋਂ ਬੋਲਦਾ ਪਿਆ ਤੇ ਇਹਦਾ ਵਿਕਾਸ ਬੋਰਡ ਜਿਹੜਾ ਬਣਾਇਆ ਦਾ ਉਹ ਚੇਅਰਮੈਨ ਦੀ ਚਾਹਵਾ ਉਹ ਦੇਖਣਗੇ ਕਿ ਕਿਨਾਂ ਨੂੰ ਅਲਾਟ ਹੋਈ ਸਾਡਾ ਪ੍ਰਾਇਮਰੀ ਨਾਲ ਸੰਬੰਧ ਦਾ ਮੇਨ ਜੀ ਜੀ ਮੇਨ ਸਾਡਾ ਪ੍ਰਾਇਮਰੀ ਨਾਲ ਸੰਬੰਧ ਦਾ ਪ੍ਰਾਇਮਰੀ ਸਕੂਲ ਵੱਲੋਂ ਕੋਈ ਕਿਸੇ ਨੇ ਕੰਪਲੇਨਟ ਨਹੀਂ ਆਈ ਕਦੀ ਵੀ ਨਹੀਂ ਆਈ ਪਹਿਲੇ ਉਹ ਨਹੀਂ ਕੀਤੀ ਉਹਨਾਂ ਨੇ ਸਕੂਲ ਅਲੱਗ ਅੱਡ ਜਗ੍ਹਾ ਤੇ ਹੈ ਸਕੂਲ ਜਿਹੜੇ ਤਿੰਨ ਪੰਚਾਇਤਾਂ ਲੱਗਦੀਆਂ ਤਿੰਨ ਤਿੰਨ ਲੱਗਦੀਆਂ ਇਹਨਾਂ ਨੂੰ ਦੱਸাবਗੋ ਤੇ ਉਸ ਜੋ ਹੋਈ ਕਾਰਵਾਈ ਹੋਈਗੀ ਉਹ ਅਸੀਂ ਭੇਜ ਦਾਂਗੇ ਕਿ ਅਸੀਂ ਗਏ ਇੰਜ ਮੌਕੇ ਤੇ ਦੇਖਿਆ ਵਾ ਤੇ ਫਸਲ ਵਿਜੀ ਦੀ ਐ ਤੇ ਛੱਡੀ ਛੁੱਡੀ ਪਣੀ ਦੀ ਐ ਛੱਡੀ ਛੁੱਡੀ ਪਾਈ ਦੀ ਐ ਉਹ ਸਰਕਾਰੀ ਜ਼ਮੀਨ ਤੇ ਜੋ ਵੀ ਦੇਖਣਗੇ ਕਿਹਦੀ ਜ਼ਮੀਨ ਆ ਤੇ ਉਹਨਾਂ ਨੇ ਜੋ ਫੈਸਲਾ ਕੀਤਾ ਉਹ ਵੀ ਉਹਨਾਂ ਨੇ ਉਹਨਾਂ ਨੇ ਕਿਹਾ ਤਾਂ ਕਿ ਆਹੀ ਪੈਸੇ ਲੈ ਦੇ ਉਹਨਾਂ ਨੇ ਆਪਣਾ ਸਰਦਾਰ ਸਾਹਿਬ ਨੇ ਕਿਹਾ ਕਿ ਆਹੀ ਫਸਲ ਵਿਜੀ ਆ 4 ਲੱਖ 20000 ਰੁਪਏ 420 520 52000 ਰੁਪਇਆ 52000 ਰੁਪਇਆ ਇਹਨਾਂ ਨੇ ਕਹਿੰਦੇ ਦਿੱਤਾ ਸੀ ਗਣੇ ਭਾਈ ਦੀ ਸਰਪੰਚ ਵਾਲ ਨੂੰ ਕਬੀਰ ਸਿੰਘ ਜੀ ਕਿਹੜਾ ਪਿੰਡ ਹੈ ਹਰਦਰਵਾਹ ਕਲਾਂ ਕੀ ਮਾਮਲਾ ਜਿਹੜਾ ਜ਼ਮੀਨ ਦਾ ਜਿਹੜਾ ਚੱਲ ਰਿਹਾ ਹੈ ਜ਼ਮੀਨ ਦਾ ਕੋਈ ਮਾਮਲਾ ਨਹੀਂ ਜੀ ਵੈਸੇ ਵੀ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਇਹ ਜਾਣੇ ਸਰਪੰਚ ਜਿਹੜਾ ਮੌਜੂਦਾ ਸਰਪੰਚ ਵੀ ਹੁਣ ਜੀ ਸੁਵਿੰਦਰ ਸਿੰਘ ਬਿੱਲਾ ਦੇਖਿਆ ਉਹ ਭਾਗ ਵਾਲੇ ਅਧਿਕਾਰੀ ਆਏ ਨੇ ਉਹ ਕੀ ਕਹਿ ਰਹੇ ਤੁਹਾਨੂੰ ਉਹ ਤੇ ਉਹ ਪੁੱਛ ਰਹੇ ਆ ਜੀ ਵੀ ਜ਼ਮੀਨ ਮਤਲਬ ਕਿਹਦੀ ਆਈ ਮਤਲਬ ਤੇ ਅਸੀਂ ਕਣਕ ਕਿਹਨੇ ਬੀਜੀ ਆ ਤੇ ਅਸੀਂ ਆਨੇ ਆ ਵੀ ਮੈਂ ਲਖਬੀਰ ਸਿੰਘ ਆ ਕਣ ਕਹੀਂ ਬੀਜਿਆ ਸੀ ਤੇ ਆਪਣੇ ਪੈਸੇ ਦੇ ਕੇ ਉਹਦੇ ਕੋ ਸਰਪੰਚ ਕੋ ਗਹਿਣੇ ਲਈ ਆ ਜੀ ਬਾਕੀ ਕਿੰਨੇ ਪੈਸੇ ਦਿੱਤੇ ਕਿ ਵੀ ਅਸੀਂ 5 ਲੱਖ 20 ਹਜ਼ਾਰ ਦਿੱਤਾ ਜੀ ਪਰ ਅੰਕਲ ਜੀ ਬੇਨਤੀ ਇਹਦਾ ਵੀ ਇਹਦਾ ਜਿਹੜਾ ਮਾਲਕ ਹੈ ਉਹ ਸਿੱਖਿਆ ਉਹ ਭਾ ਗਿਆ ਹਾਂਜੀ ਹਾਂਜੀ ਕਿ ਸਰਪੰਚ ਕਿਦਾਂ ਮਦਦ ਕਰ ਗਿਆ ਇਹ ਪਿੰਚਾਂ ਦਾ ਜਨਨ ਜੀ ਸਾਨੂੰ ਨਹੀਂ ਇਸ ਗੱਲ ਦਾ ਕੋਈ ਪਤਾ ਵੀ ਕਿੰਨੇ ਸਮੇਂ ਤੋਂ ਆ ਰਹੇ ਸਾਨੂੰ ਦੇ ਵਾਹਦਿਆਂ ਨੂੰ ਵਾਹ ਕਾਫੀ ਧਿਰ ਹੋ ਗਈ ਜੀ ਮੇਰੇ ਖਿਆਲ ਚਾਰ ਸਾਲ ਹੋ ਗਿਆ ਜ਼ਿਆਦਾ ਹੋ ਗਿਆ ਚਲੋ ਹਾਂਜੀ ਤੁਸੀਂ ਇਹਨੇ ਲੈ ਲਓ ਪਰ ਇਹਦਾ ਤੇ ਮਤਲਬ ਜਿਹੜਾ ਉਹ ਸਿੱਖਿਆ ਵਿਭਾਗ ਹੈ ਤੇ ਉਹ ਜਾਣੇ ਸਰਪੰਚ ਜਾਣੇ ਜੀ ਜਿਨੇ ਸਾਡੇ ਕੋਲ ਪੈਸੇ ਲਏ ਅਸੀਂ ਤੇ ਨਹੀਂ ਕੋਈ ਸਾਨੂੰ ਤਾਂ ਹਾਂ ਦਾ ਕੋਈ ਮੁਖਤਤ ਵਹੀ ਨਹੀਂ ਜੇਕਰ ਸਿੱਖਿਆ ਵਿਭਾਗ ਕਾਰਵਾਈ ਕਰਦਾ ਤੇ ਤੁਸੀਂ ਜ਼ਮੀਨ ਛੱਡਣ ਵਾਸਤੇ ਤਿਆਰ ਬਿਲਕੁਲ ਜੀ ਭਾਵੇਂ ਹੁਣੇ ਛੱਡਾਲਣ ਸਾਡੇ ਕੋਲ ਸਾਡੇ ਪੈਸੇ ਉਹਦੇ ਕੋਲ ਵਾਪਸ ਕਰਵਾ ਦੇਣ ਤੇ ਭਾਵੇਂ ਜ਼ਮੀਨ ਹੁਣੇ ਛੱਡਣ ਅਸੀਂ ਛੱਡਣ ਨੂੰ ਤਿਆਰ ਨਹੀਂ ਅਸੀਂ ਕਿਹੜੇ ਕਬਜ਼ਾ ਕੀਤਾ ਇਹ ਤੁਸੀਂ ਕੱਲੇ ਲਈਏ ਦੋ ਕਿੱਲੇ ਕੋਰ ਕਿਸੇ ਨਹੀਂ ਅਸੀਂ ਤਿੰਨ ਭਾਈਆਂ ਨੇ ਲਈਏ ਜੀ ਚਾਰ ਭਰਾਵਾਂ ਦੇ ਹਾਂਜੀ ਇਹ ਮਤਲਬ ਗੈਣੇ ਲਈ ਹੈ ਕਿ ਠੇਕ ਨਹੀਂ ਗੈਣੀ ਗੈਣੀ ਜੀ ਗੈਣੀ ਘੜੇ ਕਰ ਟੋਟਲ ਕਿੰਨੀ ਮਤਲਬ ਪੇਮੈਂਟ ਜਿਹੜੀ ਤੁਸੀਂ ਦਿੱਤੀ ਉਹਨੂੰ 520000 ਜੀ ਤੇ ਇਹਦਾ ਕੋਈ ਲਿਖਤੀ ਮਤਲਬ 4 ਲੱਖ ਤੇ ਲਿਖਤੀ ਚਾਹੇ ਕਿ ਉਹਨੇ ਕੀ ਕੀਤਾ ਵੀ ਉਹਨੇ ਪੈਸੇ ਮਾ ਸਾਡੇ ਕੋਲ ਲਿਆ ਉਹਨੇ ਆਖਿਆ ਮੈਂ 5 ਲੱਖ ਹੋੜ ਕੇ ਆਂਦਾ ਹੀ ਮਹਿੰਗ ਹੋ ਗਿਆ ਤੇ ਅਸੀਂ ਇਤਨਾ ਚੁੱਪ ਕਰਕੇ ਉਹਦੇ ਨਾਲ ਵੀ ਪਿਆਰ ਸੀ ਅਸੀਂ ਫੜਾ ਦਿੱਤੀ ਸਾਡੇ ਪੰਜਾਬ ਸਿੱਖਿਆ ਵਿਕਾਸ ਬੋਰਡ ਦੀ 232 ਬਤਾ 4107 ਕਨਾਲ ਥਾਂ ਜਿਹੜਾ ਜੀ ਉਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਨਾਂ ਤੇ ਹੈ ਜੀ ਜਿਹਦੇ ਤੇ ਨਜਾਇਜ਼ ਕਬਜ਼ਾ ਹੋਇਆ ਜੀ ਮੌਜੂਦਾ ਸਰਪੰਚ ਬਲਜਿੰਦਰ ਕੌਰ ਨੇ ਕੀਤਾ ਜੀ ਕੁਤਨੇ ਕਿ ਕਿਲੇ ਆਦੇ ਕੁਝ ਉਸਾਰੀ ਕੀਤੀ ਆ ਸ਼ੈੱਡ ਬਣਾਇਆ ਤੇ ਕੁਝ ਜਸਵਿੰਦਰ ਸਿੰਘ ਦੀ ਸਹਾਇਤਾ ਨਾਲ ਹੋਇਆ ਵੱਡੇ ਪਿੰਡ ਦੇ ਹਰਦੁਰਾ ਖੁਰਦੇ ਕਲਾਾਂ ਦੇ ਹਰਦੁਰਾ ਕਲਾਾਂ ਦੇ ਸਰਪੰਚ ਜਸਵਿੰਦਰ ਸਿੰਘ ਦੀ ਦੋਵਾਂ ਦੀ ਸਹਾਇਤਾ ਨਾਲ ਆ ਜੀ ਜੋ ਸਾਡੀ ਸ਼ਿਕਾਇਤ ਆ ਬਕਾਇਦਾ ਬੀਪੀਓ ਸਾਹਿਬ ਆਏ ਨੇ ਇਹ ਸਾਰੇ ਪੰਚਾਇਤ ਮੈਂਬਰ ਵੀ ਸਾਡੇ ਨਾਲ ਨੇ ਉਹਨਾਂ ਨੇ ਆਣ ਕੇ ਸਾਰਾ ਵੇਖਿਆ ਜਿਹੜਾ ਜੀ ਇਹ ਪੰਜਾਬ ਵਿਕਾਸ ਬੋਰਡ ਦਾ ਥਾਂ ਆ ਹਾਂਜੀ ਤੇ ਇਹ ਤੇ ਨਜਾਇਜ਼ ਕਬਜ਼ਾ ਹੁੰਦਿਆ ਜੀ ਹਾਂਜੀ ਕਿਉਂਕਿ ਪੰਚਾਇਤ ਦੀ ਮਾਲਕੀ ਨਹੀਂ ਜੀ ਕਿਉਂਕਿ ਇਹਦਾ ਮਾਲਕ ਆ ਪੰਜਾਬ ਵਿਕਾਸ ਬੋਰਡ ਆ ਪੰਜਾਬ ਸਿੱਖਿਆ ਵਿਕਾਸ ਬੋਰਡ ਪੰਜਾਬ ਸਿੱਖਿਆ ਵਿਕਾਸ ਬੋਰਡ ਜੀ ਜਮੀਨ ਦਾ ਜੀ ਇਹ ਜ਼ਮੀਨ ਆ ਹਲਦੋਰਵਾਲ ਕਲਾਉਂ ਦੇ ਪੰਚਾਇਤ ਦੀ ਜ਼ਮੀਨ ਜਿਹੜੀ ਹੁੰਦੀ ਆ ਉਹਦੇ ਸਰਪੰਚ ਦੇ ਵਸ ਹੁੰਦੀ ਆ ਸਾਰੇ ਜ਼ਿੰਮੇਵਾਰ ਸਰਪੰਚ ਦਾ ਹਲਦੋਰਵਾਲ ਕਲਾਉਂ ਦਾ ਹੁੰਦਾ ਇਹ ਉਹਦੇ ਕੋਲ ਹੀ ਆ ਤੇ ਜਿੰਨੀ ਜ਼ਮੀਨ ਆ ਇਹ ਪਤਾ ਨਹੀਂ ਉਹ ਕਿਸ ਤਰੀਕੇ ਨਾਲ ਕੋਈ ਫਲੋਰ ਕਰਕੇ ਤੇ ਲਾਗੇ ਗਵਾਂਡੀਆਂ ਨੂੰ ਗਹਿਣੇ ਦਿੱਤੀ ਆ ਉਸ ਟਾਮ ਜਾ ਬਣਾਇਆ ਹੁੰਦਾ ਉੱਕੇ ਦਾ ਬਣਾਇਆ ਕਿਦਾਂ ਨਹੀਂ ਬਣਾਇਆ ਨਜਾਇਜ਼ ਕਬਜ਼ਾ ਹੈ ਅਸਲ 'ਚ ਜਿਹੜੀ ਜਿਹੜੀ ਜ਼ਮੀਨ ਜਿਹੜੀ ਹੈ ਕਿਹੜੇ ਵਿਭਾਗ ਦੀ ਹੈਗੀ ਉਹ ਅੱਗੇ ਦੱਸਿਆ ਗਿਆ ਸਾਡਾ ਕੁਝ ਉਹਨੂੰ ਛੱਡੋ ਤੇ ਕਿਹਾ ਕਿ ਸਿੱਖਿਆ ਬਾਗ ਨੂੰ ਜਾਂਦੀ ਆ ਸਿੱਖਿਆ ਵਿਕਾਸਪੁਰ ਕਿਹੜਾ ਬਾਗ ਕਾਲਪੁਰੜੀ ਹੈ ਤੇ ਅਖੀਰ ਤੇ ਆ ਗਈ ਸਰਪੰਚ ਕੋਲ ਸਰਪੰਚ ਤੇ ਜ਼ਿੰਮੇਵਾਰੀ ਨਹੀਂ ਹੈ ਇਸ ਜ਼ਮੀਨ ਦਾ ਉਹਨਾਂ ਨੇ ਨਜਾਇਜ਼ ਕਬਜ਼ਾ ਕਰਾ ਕੇ ਪੈਸੇ ਲਏ ਆ ਜਮੀਨਦਾਰਾਂ ਕੋਲੋਂ ਉਹਦੇ ਨਾਲ ਇਨਕੁਆਰੀ ਕਾਰਗਰਦ ਦੇ ਲੈਣ ਦੀ ਕਾਰਵਾਈ ਕੀਤੀ ਜਾਏ ਬਸ ਨੰਬਰ ਦਾ ਰਾਜਿੰਦਰ ਸਿੰਘ ਪਿੰਡ ਹਰਜ਼ਰਵਾਲ ਕਲਾਂ ਸਾਨੂੰ ਮੇਰੇ ਆ ਮੈਂਬਰ ਨੇ ਨਾਲ ਖੜੋਤੇ ਸਾਨੂੰ ਪਤਾ ਲੱਗਾ ਵੀ ਇੱਥੇ ਨਜਾਇਜ਼ ਕੁਝ ਅਸਾਰੀ ਹੋ ਰਹੀ ਹੈ ਉਹ ਬਲਜਿੰਦਰ ਕੌਰ ਸਰਪੰਚ ਜਿਹੜੀ ਛੋਟੇਰਵਾਲ ਖੁਰਦ ਦੀ ਕਰਾ ਰਹੀ ਹੈ ਇਧਰ ਵੱਡੇ ਪਿੰਡ ਵਾਲਾ ਸਰਪੰਚ ਜਿਸਵਿੰਦਰ ਸਿੰਘ ਜਿਹੜਾ ਇਹਨੇ ਗੈਰ ਕਾਨੂੰਨੀ ਪੰਚਾਇਤ ਦਾ ਇੱਕ ਕਾਗਜ਼ ਬਿਨਾਂ ਤਬਾਦਲੇ ਤੋਂ ਇੱਕ ਹੋਰ ਕਿਸਾਨ ਨੇ ਉਹਨਾਂ ਨੂੰ 4 ਲੱਖ ਰੁਪਏ ਲਿਖਤੀ ਲਿਆ 1 ਲੱਖ 20 ਹਜ਼ਾਰ ਰੁਪਏ ਜਿਹੜਾ ਉਹਨੂੰ ਦਸਤੀ ਲੈ ਕੇ ਤੇ ਉਹਨਾਂ ਨੂੰ ਕਣਕ ਦੀ ਫਸਲ ਵਝਾਈ ਜੋ ਸਾਨੂੰ ਹੁਣ ਪਤਾ ਲੱਗਾ ਤੇ ਇਹ ਸਾਰਾ ਕੰਮ ਜਿਹੜਾ ਇਹ ਸਰਪੰਚਾਂ ਨੇ ਸ਼ਹਿਦ ਹੀ ਹੋਇਆ ਉਹਨਾਂ ਗੈਰ ਕਾਨੂੰਨੀ ਕੀਤਾ ਵਾਈ ਕਾਰਾਂ ਕੋਲੋਂ ਪੈਸੇ ਲੈ ਲੈਨੇ ਇਹਨਾਂ ਦੋਸ਼ੀਆਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਆਪਣੇ ਮਹਿਕਮਿਆਂ ਤੋਂ ਬਰਖਾਸਤ ਕਰਾਇਆ ਜਾਵੇ ਕਿਉਂਕਿ ਪਹਿਲਾਂ ਵੀ ਬੋਲੀ ਕਰਾ ਕੇ ਇਸ ਬੰਦੇ ਨੇ ਸਾਡੇ ਪਿੰਡ ਵਿੱਚ ਪਹਿਲਾਂ ਹੀ ਅੱਗ ਲਾ ਦਿੱਤੀ 50 ਲੱਖ ਤੋਂ ਬੋਲੀ ਕਰਦਾ ਕਰਦਾ ਇਹ 2 ਕਰੋੜ ਤੇ ਗਿਆ ਸੀ ਅਸੀਂ ਚਾਹੁੰਦੇ ਹਾਂ ਕਿ ਮਾਣਯੋਗ ਪੰਚਾਇਤੀ ਡਾਇਰੈਕਟਰ ਕੋਲ ਜਾਏ ਕੇਸ ਤੇ ਇਹਨਾਂ ਦਾ ਸਾਰਾ ਜਿਹੜਾ ਮਾਮਲਾ ਸਾਹਮਣੇ ਆਵੇ ਨਹੀਂ ਇਸ ਬੰਦੇ ਵਿੱਚ ਕਿਸੇ ਤੋਂ ਸਰਕਾਰੀ ਅਧਿਕਾਰੀ ਨੂੰ ਮਤਲਬ ਕੀਤੀ ਅਸੀਂ ਡੀਸੀ ਸਾਹਿਬ ਤੋਂ ਡੀਸੀ ਸਾਹਿਬ ਕੋ ਵੀ ਗਏ ਐਸ ਡੀ ਐਮ ਸਾਹਿਬ ਕੋਲ ਗਏ ਮਾਲ ਵਿਭਾਗ ਕੋਲ ਗਏ ਸਾਨੂੰ ਪਤਾ ਲੱਗਾ ਵੀ ਇਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਨਾਂ ਜਮੀਨ ਹੈ ਅਸੀਂ ਤਾਂ ਸਮਝਦੇ ਹਾਂ ਵੀ ਇਹ ਪੰਚਾਇਤ ਦੀ ਜਮੀਨ ਹੈ ਪਰ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੀ ਆ ਫਿਰ ਅਸੀਂ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਅਧਿਕਾਰੀਆਂ ਨਾਲ رابطہ ਕੀਤਾ ਉਹਨਾਂ ਦਾ ਧੰਨਵਾਦਿਆ ਵੀ ਉਹ ਅੱਜ ਆਏ ਨੇ ਉਹਨਾਂ ਨੇ ਕਿਹਾ ਅਸੀਂ ਲੜਿੰਦੀ ਕਾਰਵਾਈ ਇਸ ਰਿਪੋਰਟ ਜਿਹੜੀ ਆ ਅਗਲੇਰੀ ਕਾਰਵਾਈ ਲਈ ਮਾਲ ਵਿਭਾਗ ਨੂੰ ਦੇਾਂਗੇ ਮਾਲ ਵਿਭਾਗ ਮਿਸ਼ਾਨਦਈ ਕਰਕੇ ਵੇਖੇ ਕਿ ਇਹ ਸਾਰਾ ਮਾਮਲਾ ਕੀ ਆ ਕਿੰਨੇ ਕਬਜ਼ਾ ਕਰਾਇਆ ਵਾ ਕਿੰਨਾ ਨੇ ਪੈਸੇ ਲਏ ਆ ਕਣਕ ਕਿੰਨੇ ਬੀਜੀ ਆ ਸਾਰਾ ਸ਼ੈੱਡ ਕੌਣ ਬਣਾਉਂਦਿਆ ਇਹ ਸਾਰਾ ਕੁਝ ਜਿਹੜਾ ਵਾ ਮਾਲ ਵਿਭਾਗ ਦੇ ਕੋਲ ਚ ਰਹਿ ਜਾਊਗਾ